ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸੁਲਹਾਣੀ ਦੇ ਵਿੱਚ। ਸੁਲਹਾਣੀ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤੇ ਇਹ ਪਿੰਡ ਮਿੱਤਰੋ ਜਦੋਂ ਆਪਾਂ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤੇ ਉਸ ਰੋਡ ਦੇ ਉੱਤੇ ਇੱਕ ਮਾਛੀ ਬੁਗਰਾ ਪਿੰਡ ਆਉਂਦਾ ਵਾ। ਮਾਛੀ ਬੁਗਰੇ ਪਿੰਡ ਤੋਂ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਸੁਲਹਾਣੀ ਪਿੰਡ ਆ ਜਾਂਦਾ ਵਾ ਮਿੱਤਰੋ। ਤੇ ਸੁਲਹਾਣੀ ਪਿੰਡ ਦੇ ਵਿੱਚ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਾਨਵਰ ਘਰੇ ਰੱਖੇ ਹੋਏ ਆ ਤੇ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਕ੍ਰੋਸ ਅੰਗ ਦੇ ਵਿੱਚ ਸਾਹੀਵਾਲ ਨੂੰ ਪੈਂਦੀ ਵਹਿੜ ਜਿਹੜੀ ਮਿੱਤਰੋ ਵਿਕਾਊ ਲਾਈ ਆ ਮਾਲਕਾਂ ਨੇ। ਕਿੰਨੇ ਦਿਨਾਂ ਦੀ ਕੱਚੀ ਆ, ਕਿਹੜਾ ਸੂਆ ਵਾ, ਇਹਦਾ ਕੀ ਗੱਲਬਾਤ ਆ, ਸਾਰੀ ਡਿਟੇਲ ਜਾਣਦੇ ਆ ਆਪਾਂ। ਉਹ ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਬਾਈ ਜੀ।
ਸੇਤਾ ਘਰ ਪਰਿਵਾਰ ਬਾਈ? ਉੱਚੀ ਬੋਲ ਚੱਲੀ ਮਾੜਾ ਜਿਹਾ।
ਹਾਂਜੀ,
ਹੋਰ ਫਿਰ ਨਾਮ ਦੱਸ ਦੇ ਕੇ ਦੇ ਆਪਣਾ।
ਨਾਮ ਧਰਮਜੀਤ ਜੀ।
ਠੀਕ ਆ ਵੱਡੇ ਵੀਰੇ, ਵੈੜ ਆ ਜਿਹੜੀ ਪਹਿਲਣੀ ਆ ਬਾਈ, ਦੰਦੋ ਕਿਵੇਂ ਆ ਵੀਰੇ?
ਹਾਂਜੀ, ਪਹਿਲਣ ਜੀ। ਚਾਰ ਦੰਦ ਆ ਜੀ।
ਚਾਰ ਦੰਦ ਆ। ਕਿੰਨੇ ਦਿਨ ਲੈ ਜੂਗੀ ਹਜੇ ਵੀਰੇ?
ਇਹ ਅੱਠ ਤੋਂ ਦਸ ਦਿਨ ਲੈ ਜੂਗੀ ਵੀਰੇ।
ਅੱਠ ਤੋਂ ਦਸ ਦਿਨ ਲੈ ਜੂਗੀ। ਤੇ ਤੇਰੇ ਤਜਰਬੇ ਮੁਤਾਬਕ ਤੇਰੇ ਜਾਨਵਰ ਰੱਖੇ, ਤੇਰੇ ਮਨ ਕਿੰਨਾ ਦੁੱਧ ਦੇ ਜੂਗੀ ਪਹਿਲੇ ਸੂਏ?
ਪੰਦਰਾਂ ਸੋਲਾਂ ਕਿਲੋ ਦੇ ਦੂਗੀ।
ਦੇ ਜੂਗੀ ਨਾ ਤਾਂ ਹਨਾ। ਲੇਵੇ ਲੂਵੇ ਲੋ ਖੁੱਲੀ ਡੁੱਲੀ ਆ ਤੇ ਸੀਲ ਆਉਂਦੇ ਵੱਡੇ ਵੀ ਪੂਰੀ?
ਹਾਂਜੀ ਹਾਂਜੀ, ਸੀਲ ਆ ਜੀ।
ਠੀਕ, ਹੱਥ ਹੁੱਥ ਲਵਾ ਲੈਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਬਈ, ਕੀ ਰੇਟ ਰਹੂਗਾ ਵੀਰੇ?
ਇਹ ਵੀਰੇ ਪੰਜਾਹ ਮੁੱਲ ਕਰਦੇ ਜੀ।
ਪੰਜਾਹ ਹਜ਼ਾਰ ਮੁੱਲ ਮਾਨਤਾਨ ਹੋ ਜੂ ਜਾਂਦਾ ਵੀਰੇ?
ਹਾਂਜੀ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਉਸਤਾਦ ਨੂੰ ਖੋਲੀ ਮੜਾ, ਨਾਲੇ ਇਹਦੇ ਹੱਥ ਹੁੱਥ ਲਾ ਕੇ ਵਿਖਾ ਦੇ ਮੜਾ ਜਿਹਾ। ਲੈ ਮਿੱਤਰੋ, ਮੁੱਠੀ ਭਰ ਸਿੰਗ ਦੀ ਫੋਟ ਜ਼ਰੂਰ ਹੈਗੀ ਹੈ ਕਰਮ ਵਾਲੀ ਨੂੰ, ਦੋਗਲੇ ਅੰਗ ਦੇ ਵਿੱਚ ਆ, ਦੁੱਧ ਵੀ ਮਈਆਂ ਵਰਗਾ ਦਊਗੀ ਸੰਘਣਾ ਵੀ, ਕਹਿਣ ਤੋਂ ਭਾਵ ਫੈਂਟ ਪੰਜ ਛੇ ਦੇ ਲਾਗੇ ਤਾਗੇ ਵਾਲਾ ਦੁੱਧ ਦਊਗੀ, ਕਿਉਂਕਿ ਧੁੰਨ ਹਾਂ ਲੈ ਵੀਰੇ, ਧੁੰਨ ਤੋਰ ਤਾਰ ਦੀ ਵੈੜ, ਕੱਦ ਕਾਠ ਦੀ, ਲੇਵੇ ਲੂਵੇ ਵੱਲੋਂ ਚੰਗੀ ਆ, ਪੱਧਰੀ ਸਮੱਧਰੀ ਜਿੰਨੀ ਹੈਗੀ। ਲਿਓ ਵੀਰੇ ਮੋੜ ਦਿਓ। ਸੋਹਣਾ ਜਿਹੜਾ ਜਿੰਨਾ ਹੈਗਾ ਵਾ, ਰੰਗ ਬਾਜ ਅੰਗ ਬਾਜ ਜਿੰਨਾ ਹੈਗਾ ਚੰਗਾ ਵਾ। ਤੋ ਬਾਕੀ ਹਜੇ ਕਰਮ ਵਾਲੀ ਨੇ ਦਸ ਦਿਨ ਲੈ ਜਾਣੇ ਆ, ਦਸਾਂ ਦਿਨਾਂ ਜਿਹਨੇ ਸੋਹਣੀ ਤਿਆਰ ਹੋ ਜਾਣਾ ਥੱਲੋਂ, ਕਿਉਂਕਿ ਲੇਵੇ ਦੀ ਬਰੀਕੀ ਬਹੁਤ ਚੰਗੀ ਤਿਆਰ ਕੀਤੀ ਹੋਈ ਹੈ, ਤੁਸੀਂ ਆਪ ਵੀ ਦੇਖ ਸਕਦੇ ਆ। ਪੱਟਾਂ ਦੇ ਸੰਨ ਵਾਲਾ ਲੇਵਾ ਜਿਹੜਾ ਲੱਗਾ ਹੋਇਆ ਕਰਮ ਵਾਲੀ ਨੂੰ, ਵਲ ਢਿੱਲਾਂ ਸਪੇਸ ਆ ਜਿਹੜਾ ਉਹ ਗਵਾਹੀ ਭਰਦਾ ਵੀ ਕੁਛ ਨਾ ਕੁਛ ਬਣ ਕੇ ਸੂਗੀ ਇਹ ਕਰਮ ਵਾਲੀ, ਦੇਖ ਸਕਦੇ ਆ ਮਿੱਤਰੋ ਤੁਸੀਂ। ਤੇ ਇਹਦਾ ਰੇਟ ਜਿਹੜਾ ਪੰਜਾਹ ਹਜ਼ਾਰ ਰੁਪਈਆ ਵਾ, ਮਾਨਤਾਨ ਹੋ ਜਾਊਗਾ ਵਿੱਚੋਂ। ਵੈੜ ਚੰਗੀ ਆ ਪੂਰੀ, ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਨੂੰ ਪੈਂਦੀ ਆ ਮਿੱਤਰੋ, ਸੂਆ ਪਹਿਲਾ ਵਾ, ਚਾਰ ਦੰਦ ਆ ਤੇ ਬਈ ਪੰਦਰਾਂ ਸੋਲਾਂ ਕਿਲੋ ਦੁੱਧ ਟੌਰਾਂ ਨਾਲ ਭਾਂਡੇ ਵਿੱਚ ਪਾ ਜੂਗੀ। ਬਾਈ ਨਾਲ ਗੱਲਬਾਤ ਕਰ ਲਿਓ, ਛੋੜ ਛੱਪੇ ਨਾਲ ਤੁਹਾਡੇ ਘਰੇ ਆ ਜੂਗੀ। ਗੱਲਬਾਤ ਲਈ ਨੰਬਰ ਨੋਟ ਕਰ ਲਓ ਵੀਰੇ, ਨੰਬਰ ਦੇਈ ਕਰਾਂ।
ਛਿਆਸੀ ਨੌ ਛਿਆਨਵੇਂ ਤੇਰਾਂ ਅੱਠ ਸੌ ਇਕਾਹਠ ਜੀ।
ਇੱਕ ਵਾਰੀ ਹੋਰ ਬੋਲਦੀ ਵੀਰੇ।
ਛਿਆਸੀ ਨੌ ਛਿਆਨਵੇਂ ਤੇਰਾਂ ਅੱਠ ਸੌ ਇਕਾਹਠ ਜੀ।
ਛਿਆਸੀ ਨੌ ਛਿਆਨਵੇਂ ਤੇਰਾਂ ਨੌ ਸੌ ਤੇਰਾਂ ਅੱਠ ਸੌ ਇਕਾਹਠ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਤੇਰਾਂ ਤੇਰਾਂ ਅੱਠ ਸੌ ਇਕਾਹਠ। ਹਾਂਜੀ।
ਪਿੰਡਾ ਸੁਲਿਹਾਣੀ, ਜ਼ਿਲ੍ਹਾ ਵਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ।